ਹੁਣ ਮੈਂ ਬੇਨਤੀ ਕਰਾਂਗਾ ਅਮਜਦ ਅਲੀ ਭੱਟੀ ਸਾਹਿਬ ਜੀ, ਜਿਹੜੇ ਕਿ ਪਾਕਿਸਤਾਨ ਤੋਂ ਆਏ ਨੇ। ਮੈਂ ਜਦ ਤੱਕ ਆਉਂਦੇ ਨੇ, ਮੈਂ ਥੋੜ੍ਹੀ ਉਹਨਾਂ ਬਾਰੇ ਸੰਖੇਪ ਜਾਣਕਾਰੀ ਦੇ ਦੇਵਾਂ ਕਿ ਅਮਜਦ ਅਲੀ ਭੱਟੀ ਜੀ ਇਸਲਾਮਾਬਾਦ, ਪਾਕਿਸਤਾਨ ਤੋਂ ਇੱਕ ਪ੍ਰਸਿੱਧ ਖੋਜ ਵਿਦਵਾਨ, ਅਨੁਵਾਦਕ ਅਤੇ ਗਲਪ ਲੇਖਕ ਨੇ। ਸੱਤਰ ਤੋਂ ਵੱਧ ਕਿਤਾਬਾਂ ਲਿਖੀਆਂ ਨੇ, ਜੋ ਵੱਖ-ਵੱਖ ਖੇਤਰਾਂ ਵਿੱਚ ਆਪਣੀ ਬਹੁਪੱਖੀ ਪ੍ਰਤਿਭਾ ਅਤੇ ਮੁਹਾਰਤ ਨੂੰ ਦਰਸਾਉਂਦੀਆਂ ਹਨ। ਭੱਟੀ ਜੀ ਨੇ ਆਲਮੀ Islamic university, Allama Iqbal open university, National University of Sciences and Technology ਤੇ ਹੋਰ ਵਕਾਰੀ ਸੰਸਥਾਵਾਂ ਦੇ ਵਿੱਚ ਇਹਨਾਂ ਨੇ ਬੜੇ ਹੀ ਸਨਮਾਨਿਤ ਅਹੁਦਿਆਂ ਤੇ ਕੰਮ ਕਰ ਚੁੱਕੇ ਨੇ। ਅਨੁਵਾਦ ਵਜੋਂ ਉਹਨਾਂ ਦਾ ਸਾਹਿਤਕ ਰਚਨਾਵਾਂ ਨੂੰ ਵਿਭਿੰਨ ਪਾਠਕਾਂ ਤੱਕ ਪਹੁੰਚਾਉਣਾ ਅਤੇ ਸੱਭਿਆਚਾਰ ਦੇ ਪਾੜੇ ਨੂੰ ਦੂਰ ਕਰਨ ਦਾ ਇਹਦਾ ਬੜਾ ਸ਼ਾਨਦਾਰ ਕੰਮ ਹੈ, ਤੇ ਇਸ ਦੇ ਨਾਲ ਹੀ ਉਹ ਵਿਦਵਾਨਾਂ, ਲੇਖਕਾਂ ਅਤੇ ਚਿੰਤਕਾਂ ਅਤੇ ਨਵੀਂ ਪੀੜ੍ਹੀਆਂ ਨੂੰ ਪ੍ਰੇਰਿਤ ਅਤੇ ਪ੍ਰਭਾਵਿਤ ਕਰਨ ਦਾ ਕੰਮ ਇਸ ਵੇਲੇ ਬਹੁਤ ਬਾਖੂਬੀ ਨਿਭਾ ਰਹੇ ਨੇ। ਅਮਜਦ ਅਲੀ ਭੱਟੀ ਜੀ।
ਜੀ, ਬਹੁਤ ਸ਼ੁਕਰੀਆ ਜੀ ਸਭ ਨੂੰ।
ਇੱਥੇ ਮੈਂ ਚਾਹੁੰਦਾ ਕਿ ਇਹਨਾਂ ਦਾ ਸਮਾਂ ਸਿਰਫ ਦਸ ਗਿਆਰਾਂ ਮਿੰਟ ਹੈ ਤੇ ਸਵਾਲ ਅਸੀਂ ਸ਼ਾਇਦ ਨਾ ਲੈ ਸਕੀਏ, ਕਿਉਂਕਿ ਸ਼ਾਮ ਨੂੰ ਫਿਰ ਆਪਣੀ ਇੱਕ ਗੋਸ਼ਟੀ ਹੋਣੀ ਹੈ, ਉਹਦੇ ਵਿੱਚ ਸਵਾਲ ਲਏ ਜਾਣਗੇ, ਤੇ ਜੇ ਕੋਈ ਜ਼ਰੂਰੀ ਕੋਈ ਸਵਾਲ ਹੋਇਆ ਤਾਂ ਅਸੀਂ ਇੱਕ ਸਵਾਲ ਲੈ ਵੀ ਸਕਾਂਗੇ, ਤੇ ਬਾਕੀ ਸਮਾਂ ਦੇਖਦੇ ਹਾਂ। ਭੱਟੀ ਜੀ।
ਜੀ, ਮੈਂ ਇਹਨਾਂ ਦੀ ਹੋਰ ਮੁਸ਼ਕਲ ਆਸਾਨ ਕਰ ਦੇਣਾ, ਮੈਂ ਸਿਰਫ ਦੋ ਮਿੰਟ ਬੋਲਾਂਗਾ, ਬਾਕੀ ਸਵਾਲ ਕਰ ਲਓ ਤੁਸੀਂ। ਜੀ, ਜ਼ੁਬਾਨਾਂ ਦਾ ਮਾਮਲਾ ਸਿਆਸੀ ਹੁੰਦਾ ਹੈ, ਸਿਆਸਤ ਨਾਲ ਜੁੜਿਆ ਹੁੰਦਾ ਹੈ। ਕਿਹਾ ਜਾਂਦਾ ਹੈ ਕਿ your language is a dialect if you don't have an army. ਇਹਨੂੰ ਵਾਈਸ ਵਰਸਾ ਕਰ ਲਓ ਕਿ ਤੁਹਾਡੀ ਛੋਟੀ ਬੋਲੀ ਵੀ ਵੱਡੀ ਜ਼ੁਬਾਨ ਬਣ ਜਾਂਦੀ ਹੈ ਜਦੋਂ ਤੁਹਾਡੇ ਪਿੱਛੇ ਅਵਾਮੀ ਤਾਕਤ ਹੋਵੇ ਜਾਂ ਸੱਤਾ ਦੀ ਤਾਕਤ ਹੋਵੇ। ਇੱਕ ਤੇ ਇਸ ਹਿਸਾਬ ਨਾਲ ਦੇਖਿਆ ਜਾਏ। ਦੂਸਰਾ, ਤਰੱਕੀ ਤੋਂ ਮੁਰਾਦ ਸਿਰਫ ਫਿਜ਼ੀਕਲ ਤਰੱਕੀ ਨਹੀਂ ਹੁੰਦਾ, ਸਮਾਜੀ ਤਰੱਕੀ ਵੀ ਜ਼ਰੂਰੀ ਹੈ। ਤੇ ਇਨਸਾਨ ਨੇ ਹੁਣ ਤੱਕ ਦੀ ਦਸ ਹਜ਼ਾਰ ਸਾਲਾ ਮਾਲੂਮ ਤਾਰੀਖ ਵਿੱਚ ਫਿਜ਼ੀਕਲੀ ਤਰੱਕੀ ਕੀਤੀ ਹੈ, ਇਨਸਾਨੀ ਤਰੱਕੀ ਨਹੀਂ ਹੋਈ। ਇਹਦਾ ਮਤਲਬ ਹੈ ਕਿ ਯੂਨੀਵਰਸਿਟੀਜ਼ ਦੇ ਵਿੱਚ ਸਿਰਫ ਸੋਸ਼ਲ ਸਾਇੰਸ ਨੂੰ ਪਿੱਛੇ ਕਰਕੇ ਫਿਜ਼ੀਕਲ ਸਾਇੰਸ ਨੂੰ ਹੀ ਬੜ੍ਹਾਵਾ ਦਿੱਤਾ ਜਾ ਰਿਹਾ। ਇਹਦੇ ਉੱਤੇ ਵੀ ਇਹ ਜ਼ੁਬਾਨ ਨਾਲ ਜੁੜਿਆ ਹੋਇਆ ਵੇ। ਤੇ ਮੈਂ ਆਖਰ ਤੇ ਕਹਾਂਗਾ ਕਿ ਦੁਨੀਆ 'ਚ ਤਿੰਨ ਤਰੀਕੇ ਰਾਇਜ ਨੇ ਪੜ੍ਹਨ ਪੜ੍ਹਾਉਣ ਦੇ। ਨੰਬਰ ਇੱਕ ਪ੍ਰੀਚਿੰਗ, ਨੰਬਰ ਦੋ ਟੀਚਿੰਗ ਔਰ ਨੰਬਰ ਤਿੰਨ ਕੋਚਿੰਗ। ਪ੍ਰੀਚਿੰਗ, ਸਾਡੇ ਜਿੰਨੇ ਵੀ ਲੋਕ, ਮੌਲਵੀ, ਪੰਡਤ ਜਾਂ ایہہ ਯਕਤਰਫਾ ਤੌਰ ਤੇ ਖਲੋ ਕੇ, ਸਟੇਜ ਤੇ ਖਲੋ ਕੇ ਤੇ ਇਹਨਾਂ ਨੇ ਅਗਲਿਆਂ ਨੂੰ ਸਾਰਿਆਂ ਨੂੰ ਬੇਵਕੂਫ ਸਮਝ ਕੇ ਤੇ ਇੱਕ ਭਾਸ਼ਣ ਦੇਣਾ ਹੈ ਤੇ ਦੇ ਕੇ ਟੁਰ ਜਾਂਦੇ ਨੇ। ਦੁਨੀਆ ਦੇ ਵਿੱਚ ਇਹ ਤਰੀਕਾ ਅੱਜ ਤੋਂ ਚੌਦਾਂ ਸੌ ਸਾਲ ਪਹਿਲੇ ਖਤਮ ਹੋ ਚੁੱਕਿਆ ਹੈ, ਲੇਕਿਨ ਅੱਜ ਵੀ ਰਾਇਜ ਹੈ ਕਿਸੇ ਨਾ ਕਿਸੇ ਸ਼ਕਲ ਦੇ ਵਿੱਚ, ਹਰ ਸਮਾਜ 'ਚ ਮੁਖ਼ਤਲਫ ਹੋ ਸਕਦਾ ਹੈ। ਦੂਸਰਾ ਟੀਚਿੰਗ ਹੈ। ਟੀਚਿੰਗ ਜਿਹੜੀ ਹੈ ਉਹ ਤੁਹਾਨੂੰ, ਅਗਰ ਟੀਚਰ ਦੇ ਨਾਲ ਤੁਸੀਂ ਮੁਤਫਿਕ ਹੁੰਦੇ ਹੋ, ਸਹਿਮਤ ਹੁੰਦੇ ਹੋ, ਤੇ ਤੁਸੀਂ ਬੜੇ ਅੱਛੇ ਸਟੂਡੈਂਟ ਹੋ, ਔਰ ਜ਼ਰਾ ਕੁ ਸਵਾਲ ਕਰਦੇ ਹੋ ਤੇ ਉਹ ਤੁਹਾਨੂੰ ਪੁਆਇੰਟ ਆਊਟ ਕਰ ਲੈਂਦਾ ਤੇ ਫਿਰ ਤੁਹਾਨੂੰ ਅਸਾਈਨਮੈਂਟਾਂ 'ਚ ਖਰਾਬ ਕਰਦਾ, ਨੰਬਰ ਦੇਣ 'ਚ ਖਰਾਬ ਕਰਦਾ, ਯਾਨੀ ਕਿ ਉਹ ਤੁਹਾਨੂੰ ਬਾਈਪੋਲਰ ਸਿਸਟਮ 'ਚ ਲੈ ਜਾਂਦਾ ਹੈ। ਪਹਿਲਾਂ ਤੇ ਯੂਨੀਪੋਲਰ ਸੀ, ਫਿਰ ਬਾਈਪੋਲਰ ਸਿਸਟਮ 'ਚ ਲੈ ਜਾਂਦਾ ਹੈ। ਤੇ ਦੁਨੀਆ 'ਚ ਅੱਜ ਜ਼ਰੂਰਤ ਹੈ ਕੋਚਿੰਗ ਦੀ, ਯਾਨੀ ਕਿ ਇੱਕ ਮੁੱਦਾ ਰੱਖੋ, ਇੱਕ ਸਵਾਲ ਸਾਹਮਣੇ ਰੱਖੋ, ਉਹਨੂੰ ਸਾਰਿਆਂ ਨੂੰ ਡਿਸਕਸ਼ਨ ਕਰਾਓ ਵਾਰੀ ਵਾਰੀ, ਤੇ ਫਿਰ ਇੱਕ ਨਤੀਜਾ ਖੁਦ ਟੀਚਰ ਦੇ ਤੌਰ ਦੇ ਉੱਤੇ ਉਹ ਕੱਢ ਲਵੋ ਤੇ ਬਿਹਤਰ ਹੈ। ਇਹ ਤਿੰਨ ਚਾਰ ਚੀਜ਼ਾਂ ਮੈਂ ਇਸ ਬਾਰੇ ਬਿਆਨ ਕੀਤੀਆਂ ਨੇ ਕਿ ਸਾਡੀ ਜੁੜਿਆ ਹੋਇਆ, ਸਾਡੇ ਪੰਜਾਬ ਦੇ ਹਵਾਲੇ ਨਾਲ ਮੈਂ ਗੱਲ ਕਰ ਰਿਹਾ ਕਿ ਉੱਥੇ ਪਹਿਲੀ ਤੋਂ ਲੈ ਕੇ ਦਸਵੀਂ ਤੱਕ ਕੋਈ ਪੰਜਾਬੀ ਨਹੀਂ ਪੜ੍ਹਾਈ ਜਾਂਦੀ। ਗਿਆਰ੍ਹਵੀਂ ਦੇ ਵਿੱਚ ਇੱਕ ਆਪਸ਼ਨਲ ਸਬਜੈਕਟ ਦੇ ਤੌਰ ਤੇ ਪੜ੍ਹਾਈ ਜਾਂਦੀ ਹੈ, ਆਪਸ਼ਨਲ, ਉਹ ਵੀ ਜ਼ਰੂਰੀ ਨਹੀਂ। ਫਿਰ ਸਟਾਰਟ ਕਿੱਥੋਂ ਹੁੰਦਾ ਹੈ ਯੂਨੀਵਰਸਿਟੀ 'ਚ? M Phil, M A, M Phil ਔਰ ਪੀ ਐਚ ਡੀ, ਯਾਨੀ ਕਿ ਬੇਸ ਹੀ ਕੋਈ ਨਹੀਂ ਔਰ ਅੱਗੇ ਜਾ ਕੇ ਤੇ ਤੁਸੀਂ ਸਟਾਰਟ ਲੈਂਦੇ ਹੋ। ਇਹਦਾ ਮਤਲਬ ਹੈ ਕਿ ਤੁਸੀਂ ਕੀ ਪੈਦਾ ਕਰ ਰਹੇ ਹੋ? ਕੋਈ ਅਦਾਰਾ ਟੀਚਰਸ ਟ੍ਰੇਨਿੰਗ ਦਾ, ਜਿਹੜੇ ਕੋਈ ਵੀਹ ਹਜ਼ਾਰ ਦੇ ਕਰੀਬ ਕਿਹਾ ਜਾਂਦਾ ਕਿ ਐਮ ਏ ਪੰਜਾਬੀ ਨੇ ਸਾਡੇ ਸਾਈਡ ਤੇ, ਇਹ ਕੋਈ ਚਾਰ ਪੰਜ ਸਾਲ ਪਹਿਲੇ ਦੀ ਗੱਲ ਹੈ, ਹੁਣ ਚਲੋ ਬਾਈ ਹਜ਼ਾਰ ਹੋ ਗਏ ਹੋਣਗੇ। ਕੋਈ ਟੀਚਰ ਟ੍ਰੇਨਿੰਗ ਦਾ ਕੋਈ ਅਦਾਰਾ ਵੀ ਮੌਜੂਦ ਨਹੀਂ ਕਿ ਜਿਹੜਾ ਉਸਤਾਦ ਨੂੰ ਇਹ ਦੱਸੇ ਕਿ ਜਿਹੜੇ ਬੱਚਿਆਂ ਨੂੰ ਪੰਜਾਬੀ ਪੜ੍ਹਾਉਣੀ ਹੈ, ਕਿਸ ਤਰ੍ਹਾਂ ਪੜ੍ਹਾਉਣੀ ਹੈ। ਤੇ ਬੁਨਿਆਦੀ ਤੌਰ ਤੇ ਔਰ ਜਿਹੜੇ ਅਦਾਰੇ ਮੌਜੂਦ ਨੇ, ਉਹਨਾਂ ਦੀਆਂ ਸਿਰਫ ਤਨਖਾਹਾਂ ਹੁੰਦੀਆਂ ਨੇ ਤੇ ਉਹ ਆਪਸ ਵਿੱਚ ਵੰਡੀਆਂ ਜਾਂਦੀਆਂ ਨੇ, ਕੋਈ ਕਿਤਾਬ ਨਵੀਂ ਨਹੀਂ, ਮਤਲਬ ਪੰਜਾਬੀ ਅਦਬੀ ਬੋਰਡ ਕਹਿ ਲਓ ਜਾਂ ਪਿਲਾਕ ਕਹਿ ਲਓ। ਤੇ ਯੂਨੀਵਰਸਿਟੀਆਂ ਨੇ, ਤ੍ਰੈ ਚਾਰ ਯੂਨੀਵਰਸਿਟੀਆਂ ਨੇ ਜਿੱਥੇ ਪੀ ਐਚ ਡੀ ਹੁੰਦੀ ਹੈ। ਤੇ ਸੂਰਤ-ਹਾਲ ਤੁਹਾਡੇ ਸਾਹਮਣੇ ਵੇ, ਜਿਸ ਤਰ੍ਹਾਂ ਮੈਂ ਪਹਿਲੇ ਕਿਹਾ ਕਿ ਇਹ ਸਾਰਾ ਸਿਆਸੀ ਮਾਮਲਾ ਹੈ, ਸਿਆਸੀ ਤੌਰ ਦੇ ਉੱਤੇ ਡੀਲ ਕਰਨਾ ਮੈਂ ਔਰ ਤੁਸੀਂ। ਔਰ ਤੀਸਰੀ ਗੱਲ ਔਰ ਆਖਰੀ ਗੱਲ ਕਿ ਜ਼ੁਬਾਨਾਂ ਹਮੇਸ਼ਾ ਇਵਾਲਵ ਕਰਦੀਆਂ ਨੇ, ਐਵੋਲੂਸ਼ਨਰੀ ਪ੍ਰੋਸੈਸ ਹੈ। ਅਸੀਂ ਜਦੋਂ ਪਿਉਰਿਟਿਜ਼ਮ ਦਾ ਸ਼ਿਕਾਰ ਹੋ ਜਾਂਦੇ ਹਾਂ ਨਾ ਕਿ ਇਹਨੂੰ ਬਿਲਕੁਲ ਹੀ ਸਾਫ਼ ਹੋਣਾ ਚਾਹੀਦਾ ਮੁਸੱਫਾ, ਜਿਵੇਂ ਫੋਰਟ ਵਿਲੀਅਮ ਕਾਲਜ ਨੇ ਕੀਤਾ ਸੀ ਕਿ ਜੀ ਲੋਕਲ ਸਾਰੇ ਲਫ਼ਜ਼ ਕੱਢ ਦਿਓ ਤੇ ਉਰਦੂ ਨੂੰ ਰਿਫਾਈਨ ਕੀਤਾ ਗਿਆ ਸੀ, ਤੇ ਉਹ ਪਤਾ ਲੱਗਾ ਕਿ ਹਜ਼ਾਰਾਂ ਲਫ਼ਜ਼ ਕੱਢ ਦਿੱਤੇ ਗਏ। ਇਹਦਾ ਮਤਲਬ ਹੈ ਕਿ ਤੁਸੀਂ ਲਫ਼ਜ਼ ਜਿਹੜੇ ਨਵੇਂ ਪਾਏ ਨੇ, ਜਿਸ ਤਰ੍ਹਾਂ ਤੁਹਾਡੇ ਵਾਲੀ ਸਾਈਡ ਤੇ ਮੈਨੂੰ ਜਿੱਥੇ ਤੱਕ ਪਤਾ ਹੈ ਕਿ ਦਿੱਲੀ ਸਰਕਾਰ ਦੀ ਤਰਫੋਂ ਕੋਈ ਪੰਜ ਦਸ ਲਫ਼ਜ਼ ਹਰ ਸਾਲ ਭੇਜ ਦਿੱਤੇ ਜਾਂਦੇ ਨੇ ਕਿ ਇਹ ਤੁਸੀਂ ਆਪਣੇ ਨਿਸਾਬ 'ਚ, ਡਿਕਸ਼ਨਰੀਆਂ 'ਚ ਪਾਣੇ ਨੇ।
ہن مینوں ایہہ ਲੱਗਦਾ ਹੈ ਕਿ ਵਕਤ ਆਉਣ ਵਾਲਾ ਕਿ ਜਦੋਂ ਪਤਾ ਲੱਗਣਾ ਕਿ ਲਹਿੰਦਾ ਔਰ ਚੜ੍ਹਦੇ ਪੰਜਾਬ ਦੀਆਂ ਪੰਜਾਬੀ ਜਿਹੜੀ ਹੈ ਉਹ ਦੋ ਡਾਇਲੈਕਟਸ ਵੀ ਨਹੀਂ ਰਹੀਆਂ, ਵਰਨਾ ਤਾਂ ਸੈਂਤੀ ਅਠੱਤੀ ਪੰਜਾਬੀ ਦੀਆਂ ਡਾਇਲੈਕਟਸ ਨੇ। ਤੇ ਮੈਨੂੰ ਲੱਗਦਾ ਹੈ ਕਿ ਵੱਡੀ ਡਾਇਲੈਕਟਸ ਇੱਕ ਤੁਹਾਡੇ ਵਾਲੀ ਬਣ ਜਾਣੀ ਹੈ ਤੇ ਇੱਕ ਸਾਡੇ ਵਾਲੀ ਬਣ ਜਾਣੀ ਹੈ, ਤੇ ਹਾਲਾਤ ਖਰਾਬ ਲੱਗਦੇ ਨੇ ਮੈਨੂੰ। ਜੀ, ਕੋਈ ਸਵਾਲ ਹੈ ਤਾਂ ਹੁਣ ਕਰ ਸਕਦੇ ਹੋ।
ਮੇਰੇ ਖਿਆਲ ਦੇ ਵਿੱਚ ਤੁਸੀਂ ਜਿਹੜੀ ਪੰਜਾਬੀ ਦੀ ਸੂਰਤ-ਹਾਲ ਦਾ ਜ਼ਿਕਰ ਕੀਤਾ, ਖਾਸ ਤੌਰ ਤੇ ਤਾਲੀਮ ਪੱਖੋਂ, ਥੋੜ੍ਹਾ ਜਿਹਾ ਮੇਰੇ ਖਿਆਲ ਸਾਡੇ ਜਿਹੜੇ ਪੰਜਾਬੀ ਨੇ ਉਹ ਜਾਣਦੇ ਹੋਣਗੇ ਕਿ ਜਿਹੜੀ ਸਾਡੀ ਚੜ੍ਹਦੀ ਪੰਜਾਬੀ ਆ ਤੇ ਲਹਿੰਦੀ ਪੰਜਾਬੀ ਆ, ਜਿਹੜੀ ਉਹਦੀ ਸ਼ਬਦਾਵਲੀ ਆ, ਉਹਦੇ ਵਿੱਚ ਕਈ ਸ਼ਬਦ ਨੇ। ਅਸੀਂ ਪੰਜਾਬੀ ਸਿੱਖਿਆ ਕਹਿੰਦੇ ਹਾਂ ਜਾਂ ਵਿੱਦਿਆ ਕਹਿੰਦੇ ਹਾਂ, ਤੁਸੀਂ ਤਾਲੀਮ ਕਹਿੰਦੇ ਹੋ, ਤੇ ਉਹ ਬੜੀ ਫਿਰ ਸਮਝਣ ਦੀ ਮੁਸ਼ਕਲ ਹੁੰਦੀ ਹੈ। ਤੇ ਤੁਹਾਡੇ ਖਿਆਲ ਦੇ ਵਿੱਚ ਦਸਵੀਂ ਤੱਕ ਕੀ ਉੱਥੇ ਲੋਕ, ਹਾਲਾਂਕਿ ਅਸੀਂ ਇਹ ਮੰਨਦੇ ਹਾਂ ਕਿ ਪਾਕਿਸਤਾਨ ਦੇ ਵਿੱਚ ਜਿਹੜੀ ਵੱਡੀ ਗਿਣਤੀ ਉਹ ਪੰਜਾਬੀ ਬੋਲਦੇ ਨੇ, ਜਿਸ ਕਰਕੇ ਪੰਜਾਬੀ ਨੂੰ ਕਹਿੰਦੇ ਆ ਕਿ ਦਸਵੀਂ ਸਥਾਨ ਪ੍ਰਾਪਤ ਹੈ ਦੁਨੀਆ ਦੀਆਂ ਭਾਸ਼ਾਵਾਂ ਦੇ ਵਿੱਚ, ਤੇ ਉਹ ਐਡਾ ਵੱਡਾ ਜਿਹੜੀ ਉੱਥੋਂ ਦੀ ਲੋਕਾਂ ਦੀ ਬਹੁ ਗਿਣਤੀ ਲੋਕ ਪੰਜਾਬੀ ਬੋਲਦੇ ਨੇ, ਉਹ ਕਿਉਂ ਨਹੀਂ ਯਤਨ ਕਰਦੇ ਕਿ ਉਹਨਾਂ ਦੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਦਸਵੀਂ ਤੱਕ ਪੰਜਾਬੀ ਪੜ੍ਹਾਈ ਜਾਵੇ?
ਜੀ, ਇਹਦਾ ਬੁਨਿਆਦੀ ਤੌਰ ਤੇ ਤਾਂ ਜੋ ਉਰਦੂ ਹਿੰਦੀ ਦਾ ਤਨਾਜ਼ਾ ਚੱਲਿਆ ਤੇ ਇਹ ਜੋੜ ਲਿਆ ਗਿਆ ਮਜ਼ਹਬ ਦੇ ਨਾਲ ਜ਼ੁਬਾਨ ਨੂੰ, ਉਰਦੂ ਨੂੰ ਖਾਸ ਤੌਰ ਦੇ ਉੱਤੇ। ਔਰ ਫਿਰ ਪਾਕਿਸਤਾਨ ਜਦੋਂ ਬਣਿਆ ਤੇ ਸਾਡੀ ਸਾਰੀ ਬਿਊਰੋਕ੍ਰੇਸੀ ਉਰਦੂ ਸਪੀਕਿੰਗ ਤਬਕਾ ਸੀ। ਇੱਕ ਤੇ ਉਹਨਾਂ ਨੇ ਸਾਡੇ ਤੇ ਇਹ ਕੀਤਾ ਕਿ ਜੀ ਪੰਜਾਬੀ ਨੂੰ ਇਲਾਕਾਈ ਜ਼ੁਬਾਨ, ਇਹ ਦੋ ਹਜ਼ਾਰ ਚਾਰ ਤੱਕ ਇਹਨੂੰ ਰੀਜਨਲ ਲੈਂਗੁਏਜ ਕਿਹਾ ਜਾਂਦਾ ਸੀ, ਨੈਸ਼ਨਲ ਲੈਂਗੁਏਜ ਨਹੀਂ। ਤੁਹਾਡੇ ਵਾਲੀ ਸਾਈਡ ਤੇ ਨੈਸ਼ਨਲ ਲੈਂਗੁਏਜ ਹੈ। ਦੋ ਹਜ਼ਾਰ ਚਾਰ ਚ ਪਹਿਲੀ ਦਫਾ ਪਾਕਿਸਤਾਨੀ ਲੈਂਗੁਏਜਸ ਦਾ ਕਿਹਾ ਗਿਆ ਕਿ ਪਾਕਿਸਤਾਨ 'ਚ ਅਠਾਰਾਂ ਜਾਂ ਵੀਹ ਜ਼ੁਬਾਨਾਂ ਨੇ ਵੱਡੀਆਂ, ਤੇ ਉਹ ਬੋਲੀ ਨੈਸ਼ਨਲ ਲੈਂਗੁਏਜਸ ਹੋ ਗਈਆਂ। ਇੱਕ ਤੇ ਉਰਦੂ ਨੇ ਸਨਬ ਕੀਤਾ, ਬਿਊਰੋਕ੍ਰੇਸੀ ਨੇ ਨਹੀਂ ਆਣ ਦਿੱਤਾ ਅੱਗੇ ਪੰਜਾਬੀ ਨੂੰ। ਦੂਸਰਾ, ਪੰਜਾਬੀ ਸਾਡਾ ਜਿਹੜਾ ਪੰਜਾਬ ਹੈ ਜਾਂ ਤੁਹਾਡੇ ਵਾਲੀ ਸਾਈਡ, ਹੁਣ ਤੱਕ ਕੋਈ ਮੇਰੇ ਜਿਸ ਤੱਕ ਮੈਂ ਛੱਬੀ ਤੋਂ ਜ਼ਿਆਦਾ ਨਸਲਾਂ ਦੇ ਲੋਕ ਪੰਜਾਬ ਤੇ ਹਮਲਾਵਰ ਹੋਏ, ਛੱਬੀ ਤੋਂ ਜ਼ਿਆਦਾ ਨਸਲਾਂ। ਇਹਦਾ ਮਤਲਬ ਹੈ ਕਿ ਪੰਜਾਬ ਇੱਕ ਐਸਾ ਅਮੈਲਗਮੇਸ਼ਨ ਹੈ, ਇੱਕ ਐਸਾ ਮਜਮੂਆ ਹੈ, ਮੁਰੱਕਬ ਹੈ ਕਿ ਜਿਹਦੇ 'ਚ ਮੁਖ਼ਤਲਫ ਖਿਆਲ ਲੋਕਾਂ ਦੀ ਆ ਕੇ ਤੇ ਇੱਥੇ ਕੌਮ ਬਣੀ ਪੰਜਾਬੀ। ਨਤੀਜਤਨ ਉਹ ਸਾਰਾ ਕੁਝ ਹੁੰਦਾ ਹੋਇਆ ਹੁਣ ਜਿਹੜੀ ਇਸ ਵਕਤ ਸੂਰਤ ਹਾਲ ਹੈ ਕਿ ਪੰਜਾਬੀ ਅਸੀਂ ਕਿਉਂ ਨਹੀਂ ਨਾਫਜ਼ ਕਰ ਸਕੇ, ਕਰਨੇ ਆ। ਜਦੋਂ ਵੀ ਕੋਸ਼ਿਸ਼ ਕੀਤੀ ਗਈ ਹੈ ਉਹਨੂੰ ਕਿਸੇ ਨਾ ਕਿਸੇ ਪਾਸਿਓਂ ਥਾਪੜਾ ਮਿਲਿਆ ਤੇ ਉਹਨੂੰ ਪੋਲੀਟੀਕਲ ਮੋਟਿਵਸ ਵਾਸਤੇ ਯੂਜ਼ ਕੀਤਾ ਗਿਆ। ਯਾਨੀ ਕਿ ਮੇਰੀ ਜ਼ਰੂਰਤ ਹੈ ਕਿ ਨਿਜ਼ਾਮ ਤਬਦੀਲ ਹੋਵੇ, ਸਿਸਟਮ ਖਰਾਬ ਹੈ, ਉਹਦੇ 'ਚ ਤਬਦੀਲੀ ਆਵੇ, ਲੋਕਾਂ ਦੀ ਭੁੱਖ ਦੂਰ ਹੋਵੇ, ਰੋਜ਼ਗਾਰ ਮਿਲੇ, ਤੇ ਉਹਨੂੰ ਉਹ ਮਸਲੇ ਹੱਲ ਕਰਨ ਦੀ ਬਜਾਏ ਕਿਹਾ ਗਿਆ ਕਿ ਜੀ ਪੰਜਾਬੀ ਨਾਫਜ਼ ਕਰੋ, ਪੰਜਾਬੀ ਨਾਫਜ਼। ਮਸਲਾ ਹੋਰ ਸੀ, ਮਸਲਾ ਲੋਕਾਂ ਦੇ ਬੇਸਿਕ ਰਾਈਟਸ ਦਾ ਸੀ, ਉਹਨੂੰ ਪਿੱਛੇ ਕਰਕੇ ਤੇ ਜ਼ੁਬਾਨ ਚੂੰਕਿ ਇਮੋਸ਼ਨਲ, ਬੰਦਾ ਇਮੋਸ਼ਨਲ ਹੁੰਦਾ ਹੈ, ਉਹਦੇ ਵਾਸਤੇ ਜਜ਼ਬਾਤੀ ਹੁੰਦਾ ਹੈ, ਤੇ ਉਹ ਇਮੋਸ਼ਨਲਿਜ਼ਮ 'ਚ ਲਾ ਕੇ ਤੇ ਨਾਅਰਾਬਾਜ਼ੀ ਦੀ ਤਰਫ ਲੈ ਜਾਇਆ ਗਿਆ, ਜਦਕਿ ਇਸ਼ੂ ਹੋਰ ਸਨ। ਇਸ਼ੂ ਅਗਰ ਸਾਡੇ ਪੋਲੀਟੀਕਲ ਤੈਅ ਹੋ ਜਾਂਦੇ ਤੇ ਜ਼ੁਬਾਨ ਦਾ ਮਸਲਾ ਵੀ ਹੱਲ ਹੋ ਜਾਣਾ ਸੀ। ਇਸ ਬਾਰੇ ਚੂੰਕਿ ਪੋਲੀਟੀਕਲੀ ਅਜੇ ਤੱਕ ਹੱਲ ਨਹੀਂ ਹੋ ਪਾ ਰਿਹਾ, ਤੇ ਇਸ ਬਾਰੇ ਤੇ
ਬਹੁਤ ਧੰਨਵਾਦ। ਇਸ ਤੋਂ ਪਹਿਲਾਂ ਕਿ ਮੈਂ ਡਾਕਟਰ ਅਵਤਾਰ ਸਿੰਘ ਨੂੰ ਮਾਈਕ ਦੇਵਾਂ, ਅਸੀਂ ਖਿਮਾ ਚਾਹੁੰਦੇ ਹਾਂ ਕਿ ਕਲਿਆਣ ਸਿੰਘ ਜੀ, ਡਾਕਟਰ ਕਲਿਆਣ ਸਿੰਘ, ਜਿਹਨਾਂ ਨੇ ਆਪਣਾ ਪਰਚਾ ਤਿਆਰ ਕਰਨਾ ਸੀ ਕਿ ਲਹਿੰਦੇ ਪੰਜਾਬ ਵਿੱਚ ਪੰਜਾਬੀ ਸਿੱਖਿਆ ਦੀਆਂ ਚੁਣੌਤੀਆਂ ਤੇ ਸੰਭਾਵਨਾਵਾਂ ਬਾਰੇ, ਉਹ ਕਿਸੇ ਵਜ੍ਹਾ ਕਰਕੇ ਨਹੀਂ ਆ ਸਕੇ ਤੇ ਅਸੀਂ ਅਮਜਦ ਅਲੀ ਭੱਟੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਧੰਨਵਾਦ ਭੱਟੀ ਸਾਹਿਬ। ਮੇਰਾ ਸਵਾਲ ਹੈ ਕਿ ਪਾਕਿਸਤਾਨ ਦੇ ਵਿੱਚ ਮੇਰੀ ਜਾਣਕਾਰੀ ਦੇ ਮੁਤਾਬਕ ਸਭ ਤੋਂ ਵੱਧ ਬੋਲੀ ਜਾਣ ਵਾਲੀ ਬੋਲੀ ਪੰਜਾਬੀ ਹੈ। ਜੇ ਉਹਨੂੰ ਸਿਖਾਇਆ ਨਹੀਂ ਜਾਂਦਾ ਤੇ ਉਹ ਪੰਜਾਬੀ ਸਿਰਫ ਘਰ ਤੋਂ ਹੀ ਸਿੱਖਦੇ ਨੇ, ਲਿਖਦੇ ਨਹੀਂ ਉਹ, ਕਿਉਂਕਿ ਤੁਹਾਡੀ ਲਿਪੀ ਤਾਂ ਸ਼ਾਹਮੁਖੀ ਹੈ, ਗੁਰਮੁਖੀ ਤਾਂ ਹੈ ਨਹੀਂ।
ਜੀ।
ਉਹਦਾ ਜਿਹੜਾ ਮਤਲਬ ਐਡੀ ਵੱਡੀ ਗਿਣਤੀ 'ਚ ਬੋਲਣ ਵਾਲੀ ਜਿਹੜੇ ਲੋਕ ਨੇ, ਉਹ ਆਪਣੀ ਪੰਜਾਬੀ ਦੀ ਪੜ੍ਹਾਈ ਜਿਹੜੀ ਹੈ ਇੱਕ ਨਿਯਮਤ ਤਰੀਕੇ ਦੇ ਨਾਲ ਕਰਨ ਵਾਸਤੇ, ਤੁਸੀਂ ਅੱਧਾ ਕੁ ਜਵਾਬ ਦੇ ਦਿੱਤਾ ਪਹਿਲੇ ਮੇਰੇ ਸਵਾਲ ਤੋਂ, ਵੀ ਉਹ ਮਤਲਬ ਕਿਵੇਂ ਕੰਟਰੋਲ ਹੋ ਰਿਹਾ ਜੋ ਐਡੀ ਵੱਡੀ ਕਰੋੜਾਂ ਦੀ ਗਿਣਤੀ 'ਚ, ਮੈਂ ਫਿਗਰ ਪੜ੍ਹ ਰਿਹਾ ਸੀ, ਸੱਤ ਕਰੋੜ ਤੋਂ ਵੱਧ ਲੋਕ, ਚਲੋ ਬਾਰਾਂ ਕਰੋੜ ਲੋਕ ਪਾਕਿਸਤਾਨ 'ਚ ਪੰਜਾਬੀ ਬੋਲਦੇ ਨੇ।
ਬਾਰਾਂ ਬਾਰਾਂ ਕਰੋੜ।
ਠੀਕ ਹੈ, ਡਾਇਲੈਕਟ ਥੋੜ੍ਹਾ ਜਿਹਾ ਵੱਖਰਾ ਹੋਏਗਾ ਸਾਡੇ ਨਾਲ, ਪਰ ਉਹ ਪੰਜਾਬੀ ਬੋਲਦੇ ਨੇ। ਕੀ ਉਹਨੂੰ ਲਿਖਣ ਵਾਸਤੇ ਪੰਜਾਬੀ ਲਿਖਦੇ ਵੀ ਨੇ? ਜੇ ਲਿਖਦੇ ਨੇ ਤਾਂ ਸ਼ਾਹਮੁਖੀ ਵਿੱਚ ਲਿਖਦੇ ਨੇ, ਤੇ ਉਹਨੂੰ ਸਿੱਖਦੇ ਕਿੱਥੋਂ ਨੇ? ਇਹ ਮੇਰਾ ਸਵਾਲ ਹੈ।
ਹਾਂ, ਅੱਛਾ, ਇਸ ਤਰ੍ਹਾਂ ਕਿ ਅਸੀਂ ਇਹਦਾ ਹੱਲ ਇਹ ਕੱਢਿਆ, ਬਜਾਏ ਇਸ ਦੇ ਕਿ ਅਸੀਂ ਗੁਰਮੁਖੀ, ਸਾਡੇ ਪੰਜਾਬ ਯੂਨੀਵਰਸਿਟੀ ਨੇ ਕੋਈ ਤਿੰਨ ਕੁ ਸਾਲ ਪਹਿਲੇ ਜਿਹੜਾ ਬੰਦਾ ਵੀ ਐਮ ਏ ਕਰੇਗਾ, ਐਮ ਏ ਪੰਜਾਬੀ, ਉਹਦੇ ਵਾਸਤੇ ਇੱਕ ਪਰਚਾ ਉਹਨੂੰ ਗੁਰਮੁਖੀ ਦਾ ਲਾਜ਼ਮੀ ਹੈ ਕਿ ਉਹ ਉਹਨੂੰ ਪਾਸ ਕਰੇਗਾ, ਤਾਂ ਕਿ ਦੋਨਾਂ ਦੇ ਮਤਲਬ ਕਰੀਬ ਆਈਏ ਅਸੀਂ। ਨੰਬਰ ਇੱਕ ਤੇ ਇਹ ਹੋ ਗਿਆ। ਦੂਸਰਾ, ਅਸੀਂ ਸਾਡੀ ਜਿਹੜੀ ਸਹੂਲਤ ਹੈ ਨਾ, ਸਾਡੇ ਵਾਸਤੇ ਸੌਖਤ ਹੈ ਕਿ ਅਸੀਂ ਖੁਦ ਨੂੰ, ਇੱਕ ਤੇ ਅਰਬੀ ਫਾਰਸੀ ਦਾ ਅਸਰ ਕਿ ਉਹ ਪਰਸ਼ੀਅਨ ਸਕ੍ਰਿਪਟ ਹੈ ਸਾਡਾ ਜਿਹੜਾ ਸਾਡਾ ਅਲਫਾਬੈਟ ਹੈ। ਅਸੀਂ ਇਸ ਤਰ੍ਹਾਂ ਕਿ ਜਿਹੜਾ ਵੀ ਉਰਦੂ ਲਿਖ ਲੈਂਦਾ, ਉਹ ਜ਼ਾਹਿਰ ਲਿਖਣਾ ਅਸੀਂ ਪਹਿਲੇ ਤੋਂ, ਤੇ ਅਸੀਂ ਉਹਨੂੰ ਆਸਾਨੀ ਨਾਲ ਪੰਜਾਬੀ ਵੀ ਉਹ ਕਰ ਲੈਂਦੇ ਹਾਂ। ਇਸ ਬਾਰੇ ਕੋਈ ਮਸਲਾ ਉਹਦੇ 'ਚ ਕੋਈ ਨਹੀਂ ਆਉਂਦਾ। ਉਹਦੇ 'ਚ ਚੰਦ ਇੱਕ ਆਵਾਜ਼ਾਂ ਨੇ, ਉਹ ਜ਼ਾਹਿਰ ਫੋਨੋਲੋਜੀ ਅੱਜ ਕੱਲ੍ਹ ਚੱਲ ਰਿਹਾ ਕਿ ਫੋਨੈਟਿਕਸ ਦੇ ਲਿਹਾਜ਼ ਨਾਲ ਲਿਖਿਆ ਜਾਵੇ, ਉਹ ਵੀ ਲੋਕਾਂ ਨੇ ਮਸਲੇ ਹੱਲ ਕਰ ਲਏ ਹੋਏ ਨੇ ਤੇ ਉਹ ਇਸ ਬਾਰੇ ਕੋਈ ਮਸਲਾ ਕੋਈ ਨਹੀਂ ਉਹਦੇ 'ਚ ਆਉਂਦਾ।
ਸੁਖਦੇਵ ਸਿੰਘ ਜੀ ਬਾਂਸਲ।
ਭਾਈ ਸਾਹਿਬ, ਜਦੋਂ ਅਸੀਂ ਪੰਜਾਬ ਜਾਂਦੇ ਹਾਂ, ਪਾਕਿਸਤਾਨੀ ਬੜੀ ਅੱਛੀ ਪੰਜਾਬੀ ਬੋਲਦੇ ਨੇ, ਬੜੀ ਮਿੱਠੀ ਪੰਜਾਬੀ, ਸਾਡੇ ਨਾਲੋਂ ਵੀ, ਸਾਡੇ ਪੰਜਾਬ ਨਾਲੋਂ ਵੀ ਉਹ ਵਧੀਆ ਪੰਜਾਬੀ ਬੋਲਦੇ ਨੇ। ਤਾਂ ਇਹ ਕਾਰਨ ਕੀ ਹੈਗਾ ਕਿ ਜਿਹੜੀ ਪੰਜਾਬੀ ਭਾਸ਼ਾ ਆ, ਉਹ ਲਿਖਦੇ ਉਰਦੂ ਦੇ ਨੇ ਪਰ ਬੋਲਦੇ ਬੜੀ ਅੱਛੀ ਨੇ? ਕੀ ਇਹ ਮਜ਼ਹਬੀ ਬੈਰੀਅਰ ਕਰਕੇ ਹੋਇਆ ਜੇ ਜਾਂ ਇਹਦੇ ਕੋਈ ਹੋਰ ਕਾਰਨ?
ਨਹੀਂ, ਇਹਦੇ 'ਚ ਇਸ ਤਰ੍ਹਾਂ ਕਿ ਚੂੰਕਿ ਤੁਹਾਡੇ ਗੁਰੂਆਂ ਦੀ ਬੋਲੀ ਹੈ ਤੇ ਤੁਸੀਂ ਮਜ਼ਹਬ ਨਾਲ ਇਹਨੂੰ ਜੋੜ ਲਿਆ, ਇਸ ਬਾਰੇ ਉਹਦੀ ਪ੍ਰਮੋਸ਼ਨ ਵੀ ਜ਼ਿਆਦਾ ਹੋ ਰਹੀ ਹੈ ਕਿ ਉਹਨੂੰ ਇੱਕ ਮਿਸ਼ਨ ਦੇ ਤਹਿਤ ਤੁਸੀਂ ਲੈ ਕੇ ਚੱਲ ਰਹੇ ਹੋ। ਸਾਡੇ ਵਾਲੀ ਸਾਈਡ ਦੇ ਉੱਤੇ ਉਰਦੂ ਨੂੰ ਹਿੰਦੂਇਜ਼ਮ ਦੇ ਖਿਲਾਫ ਕਰਕੇ ਉਰਦੂ ਨੂੰ ਚੂੰਕਿ ਪ੍ਰਮੋਟ ਕੀਤਾ ਗਿਆ, ਔਰ ਸਾਡੇ ਜਿਹੜੇ ਉਸ ਵਕਤ ਦਾ ਉਰਦੂ ਸਪੀਕਿੰਗ ਤਬਕਾ ਸੀ, ਉਹਦਾ ਖਿਆਲ ਸੀ ਕਿ ਉਰਦੂ ਤੋਂ ਇਲਾਵਾ ਜਿਹੜਾ ਬੰਦਾ ਵੀ ਬੋਲੇਗਾ ਉਹ ਕਾਫਰ ਹੋਏਗਾ। ਇਹ ਬਕਾਇਦਾ ਕਿਤਾਬਾਂ 'ਚ ਲਿਖਿਆ ਹੋਇਆ। ਸਾਡੇ ਮੌਲਵੀ ਅਬਦੁਲ ਹਕ ਨੇ, ਜਿਹਨੂੰ ਬਾਬਾ ਉਰਦੂ ਕਿਹਾ ਜਾਂਦਾ ਹੈ, ਉਹਨਾਂ ਨੇ ਆਪਣੀ ਕਿਤਾਬ 'ਚ ਲਿਖਿਆ ਸੀ ਕਿ ਉਰਦੂ ਤੋਂ ਇਲਾਵਾ ਜਿਹੜੀ ਜ਼ੁਬਾਨ ਪਾਕਿਸਤਾਨ 'ਚ ਜਿਹੜਾ ਬੰਦਾ ਵੀ ਬੋਲੇਗਾ ਉਹ ਕਾਫਰ ਹੈ। ਤੇ ਹੁਣ ਤੁਸੀਂ ਅੰਦਾਜ਼ਾ ਲਾ ਲਓ।
ਬਲਦੇਵ ਜੀ, ਬਲਦੇਵ ਜੀ।
ਜੀ, ਸਿੰਧੀ ਦਾ, ਅੱਛਾ, ਦੂਸਰਾ ਸਿੰਧੀ ਉੱਨੀ ਸੌ ਤਿੰਨ ਤੋਂ ਪ੍ਰਾਇਮਰੀ ਤੋਂ ਪੜ੍ਹਾਈ ਜਾ ਰਹੀ ਹੈ, ਲੇਕਿਨ ਪਾਕਿਸਤਾਨ 'ਚ ਗਰੀਬ ਕੌਮਾਂ 'ਚ ਇੱਕ ਸਿੰਧੀ ਵੀ ਹੈ ਨੇ। ਇਸ ਬਾਰੇ ਉਹ ਉਹ ਇਹ ਮਸਲਾ ਇਹਦੇ ਨਾਲ ਕੱਲਾ ਹੀ ਸਿਰਫ ਇਹ ਨਹੀਂ ਹੈ ਕਿ ਜ਼ੁਬਾਨ ਨੂੰ ਤੁਸੀਂ ਨਾਫਜ਼ ਕਰ ਦਿਓਗੇ ਤੇ ਤੁਹਾਡੀ ਗੁਰਬਤ ਦੂਰ ਹੋ ਜਾਏਗੀ ਜਾਂ ਤੁਹਾਡੇ ਮਸਾਇਲ, ਸਮਾਜੀ ਮਸਾਇਲ ਅੱਜ ਵੀ ਓਨੇ ਨੇ, ਹਾਲਾਂਕਿ ਉੱਨੀ ਸੌ ਤਿੰਨ ਤੋਂ ਹੈ, ਉਹ ਨਾਫਜ਼ ਹੈ ਔਰ ਪਹਿਲੀ ਤੋਂ ਪੜ੍ਹਾਈ ਜਾ ਰਹੀ ਹੈ, ਲੇਕਿਨ ਸਿੰਧੀਆਂ ਦੀ ਹਾਲਤ ਤੁਹਾਡੇ ਸਾਹਮਣੇ ਵੀ, ਅਗਰ ਕੋਈ ਦੇਖਣਾ ਚਾਹੋ ਤਾਂ ਨਜ਼ਰ ਆ ਜਾਂਦੀ।
ਬਹੁਤ ਬਹੁਤ ਧੰਨਵਾਦ ਜੀ ਭੱਟੀ ਸਾਹਿਬ, ਤੁਸੀਂ ਸਮਾਂ ਕੱਢਿਆ, ਐਡੀ ਦੂਰੋਂ ਚੱਲ ਕੇ ਆਏ, ਤੁਹਾਡਾ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਇਸ ਦੇ ਨਾਲ ਹੀ ਸਾਰੇ।